ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਵੀ ਜਿਨ੍ਹਾਂ ਨੇ ਸਾਨੂੰ ਫਤਿਹਗੜ੍ਹ ਦੇ ਵਿੱਚ ਜਨਮ ਦਿੱਤਾ ਹੈ। ਅੱਜ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਫਤਿਹਗੜ੍ਹ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਫਤਿਹਗੜ੍ਹ ਵਾਸੀਆਂ ਨੂੰ ਇੱਕ ਮੈਂ ਆਪਣੇ ਵੱਲੋਂ ਬੇਨਤੀ ਵੀ ਕਰਦਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜੇ ਕੋਈ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ ਹੋਵੇ, ਕਿਉਂਕਿ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਫਤਿਹਗੜ੍ਹ ਵਾਸੀਆਂ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜ਼ਿੰਮੇਵਾਰੀ ਨਿਭਾਉਂਦਿਆਂ ਕੋਈ ਦੋ ਹਜ਼ਾਰ ਚੌਵੀ ਦੇ ਵਿੱਚ ਕਿਸੇ ਨੂੰ ਕੋਈ ਵਾਧਾ ਘਾਟਾ ਬੋਲਿਆ ਵੀ ਗਿਆ ਹੋਵੇ ਤੇ ਉਸ ਚੀਜ਼ ਦੀ ਮੈਂ ਮਾਫੀ ਚਾਹੁੰਦਾ। ਔਰ ਅੱਗੇ ਜਿੰਨੀ ਵੀ ਸਾਡੀ ਟੀਮ ਹੈ, ਬੂਥ ਲੈਵਲ ਦੀ ਟੀਮ ਹੈ, ਪਿੰਡ ਲੈਵਲ ਦੀ ਟੀਮ ਹੈ, ਸ਼ਹਿਰ ਦੀ ਸਾਡੀ ਬੂਥ ਲੈਵਲ ਦੀ ਟੀਮ ਹੈ, ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਵੀ ਬੇਨਤੀ ਕਰਨੀ ਚਾਹੁੰਦਾ, ਸ਼ਹਿਰ ਵਾਸੀਆਂ ਵਾਸਤੇ, ਹਲਕਾ ਵਾਸੀਆਂ ਵਾਸਤੇ ਹਮੇਸ਼ਾ ਅਸੀਂ ਪੁਲ ਬਣਨਾ ਹੈ, ਅਸੀਂ ਕੰਧ ਨਹੀਂ ਬਣਨਾ। ਦੋ ਹਜ਼ਾਰ ਚੌਵੀ ਦੇ ਵਿੱਚ ਕਿਸੇ ਕੋਲੋਂ ਵੀ ਕੋਈ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਹੋਏ, ਉਹਨੂੰ ਭੁੱਲ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਅਸੀਂ ਦਿਨ ਦੀ ਸ਼ੁਰੂਆਤ ਕੀਤੀ ਹੈ, ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ ਔਰ ਨਵੇਂ ਸਾਲ ਦੇ ਵਿੱਚ ਅਸੀਂ ਇਹ ਨਿਰਣੇ ਕਰਨਾ ਹੈ। ਹਮੇਸ਼ਾ ਅਸੀਂ ਰਾਜਨੀਤੀ ਦੇ ਵਿੱਚ ਰਹਿ ਕੇ, ਕਿਉਂਕਿ ਰਾਜਨੀਤੀ ਦੇ ਵਿੱਚ ਕਈ ਪਰਿਵਾਰਾਂ ਨੂੰ ਸਾਡੇ ਤੇ ਆਸਾਂ ਹੁੰਦੀਆਂ ਨੇ, ਕਈ ਪਰਿਵਾਰਾਂ ਨੂੰ ਅਸੀਂ ਡਿਵੈਲਪਮੈਂਟ ਦੇ ਜਿਹੜੇ ਉਹਨਾਂ ਦੇ ਹੱਕ ਹੁੰਦੇ ਨੇ ਪਹੁੰਚਾਉਣੇ ਹੁੰਦੇ ਨੇ। ਮੈਂ ਆਪਣੀ ਸਾਰੀ ਸਮੁੱਚੀ ਟੀਮ ਨੂੰ ਔਰ ਜਿੰਨੇ ਵੀ ਸਾਡੇ ਬੂਥ ਇੰਚਾਰਜ ਨੇ, ਸਾਡੇ ਸਰਪੰਚ ਨੇ, ਸਾਡੇ ਆਉਣ ਵਾਲੇ ਸ਼ਹਿਰ ਦੇ ਵਿੱਚ ਐਮਸੀ ਦੇ ਕੈਂਡੀਡੇਟ ਨੇ, ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਬੇਨਤੀ ਕਰਨੀ ਚਾਹੁੰਦਾ, ਵਾਰਡ ਇੰਚਾਰਜਾਂ ਨੂੰ, ਵੀ ਹਮੇਸ਼ਾ ਅਸੀਂ ਗਰੀਬ ਪਰਿਵਾਰਾਂ ਵਾਸਤੇ ਔਰ ਜੋ ਸਾਡੇ ਤੇ ਆਸ ਉਮੀਦ ਰੱਖਦੇ ਨੇ ਉਹਨਾਂ ਵਾਸਤੇ ਅਸੀਂ ਕੰਧ ਨਹੀਂ ਬਣਨਾ, ਉਹਨਾਂ ਵਾਸਤੇ ਅਸੀਂ ਪੁਲ ਬਣਨਾ ਵਾ, ਤਾਂ ਜੋ ਅਸੀਂ ਕਿਸੇ ਦੇ ਕੰਮ ਆ ਸਕੀਏ। ਮੈਂ ਦੁਬਾਰਾ ਫੇਰ ਆਪਣੇ ਵੱਲੋਂ, ਸਾਰੀ ਆਪਣੀ ਟੀਮ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰੇ ਹੀ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ, ਪੂਰੇ ਦੇਸ਼ਾਂ ਵਿੱਚ ਵਸ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ ਜੀ।
ਪੰਨੂ ਸਾਹਿਬ, ਅਗਲੇ ਸਾਲ ਨਗਰ ਕੌਂਸਲ ਦੀ ਇਲੈਕਸ਼ਨ ਹੋਣੀ ਹੈ, ਉਸ ਤੋਂ ਅਗਲੇ ਸਾਲ ਅ, ਵਿਧਾਨ ਸਭਾ ਦੀਆਂ ਇਲੈਕਸ਼ਨਾਂ ਆ ਰਹੀਆਂ। ਫਤਿਹਗੜ੍ਹ ਚੂੜੀਆਂ ਸ਼ਹਿਰ ਲਈ ਕੋਈ ਤੁਹਾਡੇ ਮਾਸਟਰ ਪਲਾਨ ਲੈ ਕੇ ਆ ਰਹੇ ਹੋ ਜੋ ਜਿ- ਜਿਹਦੇ ਵਿੱਚ ਸ਼ਹਿਰ ਨੂੰ ਕੋਈ ਸਹੂਲਤਾਂ ਮਿਲ ਸਕੇ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਮੈਂ ਸੰਗਤ ਦੀ, ਫਤਿਹਗੜ੍ਹ ਚੂੜੀਆਂ ਵਾਸੀਆਂ ਦੀ ਜਿਹੜੀ ਡਿਮਾਂਡ ਹੁੰਦੀ ਹੈ ਨਾ, ਮੈਂ ਨਹੀਂ ਚਾਹੁੰਦਾ ਵੀ ਅਸੀਂ ਬਿਲਡਿੰਗਾਂ ਬਣਾ ਬਣਾ ਕੇ ਛੱਡੀ ਜਾਈਏ ਤੇ ਉਹ ਮੁੜ ਕੇ ਖੰਡਰ ਬਣ ਜਾਣ। ਫਤਿਹਗੜ੍ਹ ਵਾਸੀਆਂ ਦੀ ਜਿਹੜੀ ਜਿਹੜੀ ਵੀ ਡਿਮਾਂਡ ਹੋਊ, ਜੋ ਜੋ ਵੀ ਪਹਿਲੇ ਵੀ ਮੈਨੂੰ ਡਿਮਾਂਡਾਂ ਲਗਾਈਆਂ, ਮੈਂ ਡਿਮਾਂਡਾਂ ਦੇ ਬਿਹਾਫ ਦੇ ਉੱਤੇ ਕਈ ਕੰਮ ਇਦਾਂ ਦੇ ਨੇ, ਮੈਂ ਕਿਸੇ ਨੂੰ, ਵੇਖੋ ਅੱਜ ਖੁਸ਼ੀ ਦਾ ਦਿਨ ਹੈ, ਮੈਂ ਕਿਸੇ ਨੂੰ ਬੁਰਾ ਨਹੀਂ ਬੋਲਣਾ ਚਾਹੁੰਦਾ। ਥੋੜੇ ਸਮੇਂ ਤੱਕ ਤੁਸੀਂ ਗੱਲ ਆਪ ਹੀ ਕਰ ਰਹੇ ਵੀ ਦੋ ਹਜ਼ਾਰ ਛੱਬੀ ਦੀ ਜਨਵਰੀ ਦੇ ਵਿੱਚ ਐਮਸੀ ਦੀ ਇਲੈਕਸ਼ਨ, ਮੈਂ ਪੂਰੇ ਵਿਸ਼ਵਾਸ ਨਾਲ ਤੁਹਾਨੂੰ ਇਸ ਚੀਜ਼ ਦਾ ਭਰੋਸਾ ਦਿਵਾਉਣਾ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਤੇਰਾਂ ਦੀਆਂ ਤੇਰਾਂ ਵਾਰਡਾਂ 'ਚ ਪਹਿਲਾਂ ਅਸੀਂ ਆਪਣੇ ਐਮਸੀ ਬਣਾਵਾਂਗੇ ਔਰ ਜਿਹੜੀਆਂ ਐਮਸੀਆਂ ਦਾ ਕਰਕੇ ਰੁਕਾਵਟਾਂ ਆਉਂਦੀਆਂ, ਉਹਨਾਂ ਰੁਕਾਵਟਾਂ ਨੂੰ ਅਸੀਂ ਦੂਰ ਕਰਾਂਗੇ। ਮੈਂ ਕਈ ਵਾਰ ਜਿਹੜੇ ਫਤਿਹਗੜ੍ਹ ਚੂੜੀਆਂ ਦੇ ਐਮਸੀ ਨੇ, ਉਹਨਾਂ ਨੂੰ ਫੋਨ ਕਾਲ ਤੇ ਵੀ ਗੱਲ ਕੀਤੀ ਹੈ, ਮੈਸੇਜ ਤੱਕ ਵੀ ਪਹੁੰਚਾਏ ਆ। ਪਤਾ ਨਹੀਂ ਕਿਉਂ ਪਤਾ ਨਹੀਂ ਕਿਉਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੈ ਵੀ ਅਸੀਂ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਨਹੀਂ ਹੋਣ ਦੇਣੀ। ਜੇ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ ਤੇ ਸ਼ਾਇਦ ਕਿਤੇ ਆਮ ਆਦਮੀ ਪਾਰਟੀ ਵੱਡੀ ਹੋ ਜਾਂਦੀ। ਗਲਤ, ਇਦਾਂ ਨਹੀਂ ਹੋਣਾ ਚਾਹੀਦਾ। ਕਦੀ ਐਮਸੀ ਬਣ ਕੇ ਜਾਂ ਸਰਪੰਚ ਬਣ ਕੇ ਕੋਈ ਸਰਕਾਰਾਂ ਨਹੀਂ ਬਣਦੀਆਂ। ਦੋ ਹਜ਼ਾਰ ਬਾਈ ਦਾ ਅਸੀਂ ਰਿਜ਼ਲਟ ਵੇਖਿਆ ਹੈ। ਕੋਈ ਸਰਪੰਚ ਨਹੀਂ ਸੀ, ਕੋਈ ਐਮਸੀ ਨਹੀਂ ਸੀ ਪੂਰੇ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਆਈਆਂ। ਇਸ ਕਰਕੇ ਅਸੀਂ ਰਲ ਮਿਲ ਕੇ ਰਹੀਏ। ਜਿੱਥੇ ਜਿੱਥੇ ਸਾਡਾ ਹਲਕਾ ਵਾਸੀਆਂ ਨੂੰ, ਜਿੱਥੇ ਜਿੱਥੇ ਸਾਡਾ ਵਾਰਡ ਵਾਸੀ ਨੂੰ, ਪਿੰਡ ਵਾਸੀ ਨੂੰ ਜਾਂ ਸ਼ਹਿਰ ਵਾਸੀ ਨੂੰ, ਜਿੱਥੇ ਜਿੱਥੇ ਵੀ ਸਾਡੀ ਪੋਲੀਟੀਕਲ ਭਰਾ ਦੀ ਕਿਸੇ ਦੀ ਵੀ ਲੋੜ ਪੈਂਦੀ ਤਾਂ ਸਾਨੂੰ ਖੜਨਾ ਚਾਹੀਦਾ। ਸ਼ਹਿਰ ਵਾਸਤੇ ਮੇਰੇ ਕੋਲ ਜਿੰਨੀ ਵੀ ਡਿਵੈਲਪਮੈਂਟ ਵਾਸਤੇ ਮੇਰੇ ਕੋਲ ਜਿੰਨਾ ਵੀ ਸਰਕਾਰ ਕੋਲ ਪੈਸਾ ਲਿਆਂਦਾ ਜਾਊਗਾ, ਅਸੀਂ ਵੱਧ ਤੋਂ ਵੱਧ ਲੈ ਕੇ ਆਵਾਂਗੇ। ਔਰ ਕਾਫੀ ਕੁਝ ਅਸੀਂ ਲੈ ਕੇ ਵੀ ਆਏ ਆ। ਬੱਸ ਸਟੈਂਡ ਦਾ ਪਲਾਨ ਸੀ, ਉਹ ਬੱਸ ਸਟੈਂਡ ਦਾ ਪਲਾਨ ਉਹਨੂੰ ਬਾਹਰ ਕੀਤਾ ਗਿਆ ਥੋੜੀ ਸਮੇਂ ਤੱਕ। ਆ ਥੋੜੇ ਸਮੇਂ ਤੱਕ ਬੱਸ ਸਟੈਂਡ ਦਾ ਵੀ ਸ਼ੁਰੂ ਕਰਾਂਗੇ, ਤਹਿਸੀਲ ਕੰਪਲੈਕਸ ਦਾ ਸ਼ੁਰੂ ਕਰਾਂਗੇ। ਹਾਂਜੀ, ਤਕਰੀਬਨ ਹੋ ਗਿਆ। ਅਹ ਤਹਿਸੀਲ ਕੰਪਲੈਕਸ ਦਾ ਵਾ, ਉਹਦਾ ਵੀ ਸ਼ੁਰੂ ਕਰਾਂਗੇ। ਔਰ ਬਿਜਲੀ ਬੋਰਡ ਦਾ ਜਿਹੜਾ ਤਾਰਾਂ ਦਾ ਕਾਫੀ ਖਲਾਰਾ ਹੈ ਸ਼ਹਿਰ ਦੇ ਵਿੱਚ, ਇਹਦੀ ਵੀ ਮੈਂ ਡਿਮਾਂਡ ਐਸਸੀ ਸਾਹਿਬ ਨਾਲ ਔਰ ਮੰਤਰੀ ਸਾਹਿਬ ਨਾਲ ਮੈਂ ਗੱਲ ਕੀਤੀ ਸੀ। ਔਰ ਥੋੜੇ ਦਿਨ ਪਹਿਲਾਂ ਮੈਂ ਇੱਕ ਸਟੇਡੀਅਮ ਹੈ ਸਾਡਾ ਗਰਲ ਸਕੂਲ ਦੇ ਕੋਲ ਹੈ, ਤੇ ਵੈਸੇ ਗਰਲ ਸਕੂਲ ਦਾ ਸਟੇਡੀਅਮ, ਲੇਕਿਨ ਆਪਾਂ ਸ਼ਹਿਰ ਵਾਸੀਆਂ ਨੂੰ ਵੀ ਸੈਰ ਵਾਸਤੇ, ਕਿਉਂਕਿ ਹਰ ਇੱਕ ਪਰਿਵਾਰ ਚਾਹੁੰਦਾ ਵਾ ਵੀ ਅਸੀਂ ਸੇਫ ਜਗ੍ਹਾ ਤੇ ਸੈਰ ਕੀਤੀ ਜਾਵੇ, ਕੋਈ ਇਦਾਂ ਦਾ ਹਾਦਸਾ ਨਾ ਹੋਵੇ। ਮੈਂ ਸਟੇਡੀਅਮ ਵਾਸਤੇ ਆਪਣੇ ਮੰਡੀ ਬੋਰਡ ਦੇ ਐਕਸੀਅਨ ਸਾਹਿਬ ਨਾਲ, ਮੰਤਰੀ ਸਾਹਿਬ ਨਾਲ ਮੈਂ ਇਹਨਾਂ ਦੇ ਬੱਸ ਸਟੇਡੀਅਮ ਬਾਰੇ ਗੱਲ ਕੀਤੀ ਹੈ। ਅਸੀਂ ਸਟੇਡੀਅਮ ਦੇ ਆਲੇ ਦੁਆਲੇ ਇੱਕ ਟਰੈਕ ਬਣਾਵਾਂਗੇ, ਲਾਈਟ ਸਿਸਟਮ ਲਾਵਾਂਗੇ, ਤਾਂ ਜੋ ਸਾਡੇ ਜਿਹੜੇ ਸ਼ਹਿਰ ਵਾਸੀ ਆ ਸਵੇਰੇ ਉੱਠ ਕੇ ਜਾਂ ਸ਼ਾਮ ਦੇ ਟਾਈਮ ਜਿਹੜੀ ਸੈਰ ਕਰਦੇ ਨੇ, ਕਿਉਂਕਿ ਸੈਰ ਹਰ ਪਰਿਵਾਰ ਦਾ ਜੀ ਕਰਦਾ, ਕਿਉਂਕਿ ਸੈਰ ਕਰਨੀ ਬੜੀ ਜ਼ਰੂਰੀ। ਇਸ ਕਰਕੇ ਮੈਂ ਇਹ ਚੀਜ਼ ਦਾ ਤੁਹਾਨੂੰ ਭਰੋਸਾ ਦਿੰਦਾ ਵੀ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦੇਵਾਂਗੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿਹੜੇ ਬਾਹਰ ਵਿਦੇਸ਼ ਵਿਦੇਸ਼ਾਂ ਦੇ ਵਿੱਚ ਮੇਰੇ ਸੱਜਣ ਜਿਹੜੇ ਆ, ਸਾਰਿਆਂ ਨੂੰ ਮੈਂ ਨਵੇਂ ਸਾਲ ਦੀ ਬਹੁਤ ਮੁਬਾਰਕਾਂ ਦਿੰਦਾ। ਰੱਬ ਉਹਨਾਂ ਨੂੰ ਨਵਾਂ ਸਾਲ ਖੁਸ਼ੀਆਂ ਭਰ।
ਹਾਂਜੀ।
ਸਮੂਹ ਸ਼ਹਿਰ ਵਾਸੀਆਂ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਇਸ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ, ਤੇ ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਹਮੇਸ਼ਾ ਤੁਹਾਡੀ ਸੇਵਾ ਕਰਦੀ ਰਹੇਗੀ। ਬਲਬੀਰ ਪੰਨੂ ਸਾਹਿਬ ਅੱਜ ਸਪੈਸ਼ਲ ਤੌਰ ਦੇ ਉੱਤੇ ਫਤਿਹਗੜ੍ਹ ਚੂੜੀਆਂ ਦੇ, ਜਿਨ੍ਹਾਂ ਉਹਨਾਂ ਨੂੰ ਬੜਾ ਮਾਣ ਬਖਸ਼ਿਆ ਸੀ, ਅੱਜ ਸਪੈਸ਼ਲ ਤੌਰ ਦੇ ਉੱਤੇ ਉਹਨਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇਣ ਵਾਸਤੇ ਪਹੁੰਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਰਪਾਲ ਸਿੰਘ ਸੰਧੂ, ਵਾਰਡ ਨੰਬਰ ਤਿੰਨ ਇੰਚਾਰਜ, ਆਪਣੇ ਵੱਲੋਂ ਅਤੇ ਸਰਦਾਰ ਬਲਬੀਰ ਸਿੰਘ ਜੀ ਪੰਨੂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਨਵੇਂ ਸਾਲ ਦੀਆਂ। ਵਾਹਿਗੁਰੂ ਜੀ ਕਾ
ਅੱਛਾ।
ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ, ਸਰਦਾਰ ਬਲਬੀਰ ਸਿੰਘ ਪੰਨੂ ਵੱਲੋਂ ਔਰ ਸਾਰੀ ਸ਼ਹਿਰ ਦੀ ਆਮ ਪਾਰਟੀ ਦੀ ਟੀਮ ਵੱਲੋਂ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਔਰ ਆਸ ਰੱਖਦਾ ਹਾਂ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋਗੇ ਅਤੇ ਰੱਬ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇਗਾ।
ਹਾਂਜੀ, ਮੈਂ ਵਿਸ਼ਾਲ ਮਸੀਹ ਸਹੋਤਾ ਔਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਰਦਾਰ ਬਲਬੀਰ ਸਿੰਘ ਪੰਨੂ ਵੱਲੋਂ ਔਰ ਸਾਡੀ ਪੂਰੀ ਹੀ ਫਤਿਹਗੜ੍ਹ ਦੀ ਟੀਮ ਵੱਲੋਂ, ਆਮ ਆਦਮੀ ਦੀ ਟੀਮ ਵੱਲੋਂ ਪੂਰੇ ਹੀ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਵਸ ਰਹੇ ਸੱਜਣਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਨਵ- ਜੋ ਨਵਾਂ ਸਾਲ ਹੈ ਵਾਲਾ ਆਪ ਸਭ ਲਈ ਆਸ਼ੀਸ਼ ਔਰ ਬਰਕਤਾਂ ਲਾਏਗਾ।
ਮੈਂ ਕਰਦਾ ਤੁਹਾਨੂੰ ਮਾੜਾ ਜਿਹਾ, ਮੈਂ ਪੱਤਰਕਾਰ, ਮੈਂ ਕਰਦਾ ਤੁਹਾਨੂੰ।
ਮੈਂ ਪੰਨੂ ਸਾਹਿਬ ਦਾ ਪਹਿਲੇ ਫਤਿਹਗੜ੍ਹ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਪੰਨੂ ਸਾਹਿਬ ਨੇ ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਇੱਥੇ ਆਏ ਤੇ ਫ- ਇੱਕ ਛੋਟੀ ਜਿਹੀ ਗੱਲ ਤੇ ਪੰਨੂ ਸਾਹਿਬ ਨੇ ਇੱਥੇ ਆਏ ਤੇ ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਨਵੇਂ ਸਾਲ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਤੇ ਪੰਨੂ ਸਾਹਿਬ ਦਾ ਇੱਕ ਮੈਸੇਜ ਹੈ ਸ਼ਹਿਰ ਵਾਸੀਆਂ ਲਈ ਵੀ ਪਾਰਟੀ ਬਾਜੀ ਤੋਂ ਉੱਠ ਕੇ ਸਿੱਧੇ ਆਓ, ਕਿਸੇ ਨੂੰ ਵੀ ਪਾਰਟੀ ਲੈਵਲ ਤੇ ਨਹੀਂ ਕੰਮ ਕੀਤੇ ਜਾਣਗੇ, ਲੋਕਾਂ ਦੇ ਕੰਮ ਕੀਤੇ ਜਾਣਗੇ, ਤਾਂ ਕਿ ਪਾਰਟੀ ਨੂੰ ਹੋਰ ਵੀ ਹੁਲਾਰਾ ਮਿਲ ਸਕੇ।